ਇਹ ਕਰ ਲਿਓ, ਆਰਾਮ ਨਾਲ ਕਰ ਲਿਓ, ਆਰਾਮ ਨਾਲ ਕਰ ਲਿਓ।
ਗਾਂਧੀ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਜਿਹੜੀ ਨਾਮ ਨਾਮਜ਼ਦਗੀ ਭਰਨ ਲੱਗੇ ਹੋ ਅੱਜ, ਕਿਵੇਂ ਦਾ
ਹਵਾ ਚ ਹਵਾ ਚ ਆ ਜਾਣ ਦਿਓ, ਹਵਾ ਚ ਆ ਜਾਣ ਦਿਓ, ਹਵਾ ਚ ਆ ਜਾਣ ਦਿਓ।
ਹਰ ਹਰ ਹਲਕੇ ਚੋਂ ਭਾਰੀ ਤਾਦਾਦ ਵਿੱਚ ਕਾਂਗਰਸ ਵਰਕਰ ਤੇ ਲੀਡਰ ਸਾਹਿਬਾਨ ਆਏ ਨੇ। ਨੌ ਦੇ ਨੌ ਹਲਕਿਆਂ ਦੇ ਹਲਕਾ ਇੰਚਾਰਜ, ਯਾਨੀ ਕਿ ਸਾਬਕਾ ਐਮਐਲਏ ਆਏ ਨੇ, ਪਾਰਟੀ ਦੇ ਸਾਰੇ ਅਪ- ਜਿਹੜੇ ਅ, ਜਿਹੜੇ ਅਹੁਦੇਦਾਰ ਸਾਹਿਬਾਨ ਉਹ ਆਏ ਨੇ, ਆਮ ਸ਼ਹਿਰੀ ਆਏ ਨੇ। ਇਹਨਾਂ ਦੇ ਉਤਸ਼ਾਹ ਤੋਂ ਦੇਖ ਕੇ ਲੱਗਦਾ ਹੈਗਾ ਕਿ ਕਾਂਗਰਸ ਪਾਰਟੀ ਪੰਜਾਬ ਵਿੱਚ ਲੋਕਾਂ ਦੀ ਪਹਿਲੀ ਪਸੰਦ ਬਣਦੀ ਜਾ ਰਹੀ ਹੈ ਔਰ ਪਟਿਆਲਾ ਹਲਕਾ ਵੀ ਕਾਂਗਰਸ ਨੂੰ ਬਹੁਤ ਵੱਡੀ ਲੀਡ ਦਵਾ ਕੇ ਕੇਂਦਰ ਵਿੱਚ ਆਪਣਾ ਨੁਮਾਇੰਦਾ ਭੇਜੇਗਾ। ਤੇ ਮੈਂ ਸ਼ੁਕਰਗੁਜ਼ਾਰ ਹਾਂ ਆਪਣੀ ਸਮੁੱਚੀ ਲੀਡਰਸ਼ਿਪ ਦੇ, ਵਰਕਰਾਂ ਦੇ ਤੇ ਆਪਣੀ ਕੇਂਦਰੀ ਲੀਡਰਸ਼ਿਪ ਦੇ, ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਦੇਸ਼ ਦੀ ਇਸ ਔਖੀ ਘੜੀ ਵਿੱਚ, ਜਦੋਂ ਦੇਸ਼ ਜਮਹੂਰੀਅਤ ਖਤਮ ਹੋ ਰਹੀ ਹੈ, ਧਾਰਮਿਕ ਵੰਡੀਆਂ ਪਾਈਆਂ ਜਾ ਰਹੇ ਨੇ, ਮ- ਅਦਾਰੇ ਵੇਚੇ ਜਾ ਰਹੇ ਨੇ, ਤਣਾਅ ਵਾਲਾ ਮਾਹੌਲ ਹੈ। ਅਜਿਹੀ ਹਾਲਤ ਵਿੱਚ ਕਾਂਗਰਸ ਬਦਲ ਬਣ ਕੇ ਆ ਰਹੀ ਹੈਗੀ ਹਿੰਦੁਸਤਾਨ ਲੈਵਲ ਤੇ ਵੀ ਇੰਡੀਆ ਅਲਾਇੰਸ ਨਾਲ ਮਿਲ ਕੇ ਤੇ ਪੰਜਾਬ ਲੈਵਲ ਤੇ ਵੀ। ਮੈਂ ਬਹੁਤ ਆਭਾਰੀ ਹੈਗਾ ਔਰ ਲੋਕ ਸਭ ਦਾ ਸ਼ੁਕਰਗੁਜ਼ਾਰ ਜਿਹਨਾਂ ਨੇ ਅੱਜ ਮੇਰੇ ਰੋਡ ਸ਼ੋਅ ਸ਼ਾਮਲ ਹੋਣ ਆਏ ਨੇ।
ਜਿਹੜਾ ਵਿਰੋਧ ਸੀਗਾ ਜਿਹੜਾ ਮਤਲਬ ਕਾਂਗਰਸ ਪਾਰਟੀ ਦਾ, ਉਹ ਖਤਮ ਹੋ ਗਿਆ ਜੀ, ਸਾਰੇ ਇਕੱਠੇ ਆ?
ਖਤਮ, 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 ਸਾਰਾ ਖਤਮ ਹੈ। ਸਾਰੇ ਹਲਕੇ ਆਪਣਾ ਆਪਣਾ ਕੰਮ ਕਰਦੇ ਪਏ।
ਅੱਜ ਦਾ ਇਕੱਠ ਦਾ ਕਿਵੇਂ ਕਹੋਗੇ, ਜਿਵੇਂ ਸਾਰਾ ਜਿਹੜੇ ਹਲਕੇ ਇੰਚਾਰਜ ਦੀ ਗੱਲ ਕੀਤੀ ਹੈ, ਸਾਰੇ ਆਏ ਨੇ, ਉਹਨਾਂ ਵੱਲੋਂ ਕਿਸ ਤਰ੍ਹਾਂ ਦਾ ਹੁੰਗਾਰਾ ਜਿਹੜਾ ਮਿਲਿਆ?
ਹਾਂਜੀ ਹਾਂਜੀ, ਬਹੁਤ ਵਧੀਆ। ਉਹਨਾਂ ਇੱਥੇ ਆਉਣਾ ਹੀ ਮੇਰੇ ਮੈਂ- ਮੈਂ- ਮੇਰੇ ਵਾਸਤੇ ਬੜੀ ਭਾਗਾਂ ਵਾਲੀ ਗੱਲ ਹੈਗੀ ਹੈ ਔਰ ਇਹ ਉਹਨਾਂ ਅਫਵਾਹਾਂ ਦੇ ਰ- ਰੱਦ ਕਰਦਾ ਹੈਗਾ ਹੈ। ਅਫਵਾਹਾਂ ਦੀ ਸਾਰੀ ਫੂਕ ਨਿਕਲ ਜਾਂਦੀ ਕਿ ਫਲਾਨਾ ਨਾਰਾਜ਼ ਹੈ, ਫਲਾਨਾ ਨਾਰਾਜ਼ ਹੈਗਾ। ਕੋਈ ਨਾਰਾਜ਼ ਨਹੀਂ ਹੈਗਾ। ਕਾਂਗਰਸ ਪਾਰਟੀ ਇਕਜੁੱਟ ਹੈ। ਜਿਸ ਬੰਦੇ ਦਿਲ 'ਚ ਕਾਂਗਰਸ ਹੈਗੀ ਹੈ, ਜਿਸ ਬੰਦੇ ਦਿਲ 'ਚ ਜਮਹੂਰੀਅਤ ਹੈਗੀ ਹੈ, ਜਿਸ ਬੰਦੇ ਦਿਲ 'ਚ ਮੁਲਕ ਦਾ ਧਰਮ ਨਿਰਪੱਖ ਚਰਿੱਤਰ ਹੈਗਾ ਹੈ, ਉਹ ਬੰਦਾ ਕਾਂਗਰਸ ਦੇ ਕਾਂਗਰਸ ਵਾਸਤੇ ਕੰਮ ਕਰੂਗਾ ਔਰ ਦੇਸ਼ ਵਿੱਚੋਂ ਤੇ ਪੰਜਾਬ ਵਿੱਚੋਂ ਤੇ ਪਟਿਆਲੇ ਵਿੱਚੋਂ ਜਿਹੜੀ ਵੀ ਭਾਜਪਾ ਦੀ ਸੱਤਾ ਹੈਗੀ ਹੈ, ਉਹਨੂੰ ਹਰਾ ਕੇ ਕੇਂਦਰ ਵਿੱਚ ਲੋਕ ਲੋਕ ਪੱਖੀ ਸਰਕਾਰ ਕਾਇਮ ਕਰੂਗਾ।
ਵਿਰੋਧੀ ਤਾਂ ਇਹ ਕਹਿ ਰਹੇ ਨਜ਼ਰ ਆ ਰਹੇ ਨੇ, ਕਹਿੰਦੇ ਕਿ ਜੀ ਡਾਕਟਰ ਗਾਂਧੀ ਪਹਿਲਾਂ ਆਮ ਆਦਮੀ ਪਾਰਟੀ ਸੀਗੇ, ਫਿਰ ਆਜ਼ਾਦ ਲੜੇ, ਹੁਣ ਕਾਂਗਰਸ ਵਿੱਚ। ਕਹਿੰਦੇ ਦਲ ਬਦਲੂ ਨੂੰ ਕਹਿੰਦੇ ਵੋਟ ਨਹੀਂ ਪਾਉਣਗੇ ਲੋਕ।
ਕੋਈ ਦਲ ਬਦਲ ਨਹੀਂ ਹੈਗਾ। ਮੈਂ ਆਮ ਆਦਮੀ ਪਾਰਟੀ ਛੇ ਮਹੀਨੇ ਬਾਅਦ ਛੱਡ ਦਿੱਤੀ ਸੀਗੀ। ਪੰਜਾਬ ਦੇ ਮੁੱਦਿਆਂ ਤੇ ਸਿਆਸਤ ਕੀਤੀ ਹੈਗੀ ਹੈ, ਡਟ ਕੇ ਸਿਆਸਤ ਕੀਤੀ ਹੈਗੀ ਹੈ। ਅੱਜ ਦੇਸ਼ ਸਾਹਮਣੇ ਜਿੰਨੀ ਚੁਣੌਤੀ ਹੈਗੀ ਹੈ ਔਰ ਉਹ 'ਚ ਕੋਈ ਆਜ਼ਾਦ ਪਾਰਟੀ ਨਹੀਂ ਕਰ ਸਕਦੀ, ਕੋਈ ਹੋਰ ਪਾਰਟੀ, ਸਿਰਫ ਕਾਂਗਰਸ ਹੀ ਅਜਿਹੀ ਪਾਰਟੀ ਮੈਨੂੰ ਲੱਗੀ ਜਿਹੜੀ ਦੇਸ਼ ਦੇ ਹਾਲਤ ਨੂੰ ਬਦਲ ਸਕਦੀ ਹੈ, ਮੁਲਕ ਸੁਧਾਰ ਕਰ ਸਕਦੀ ਹੈ।
ਵਿਰੋਧੀਆਂ ਨੂੰ ਕੀ ਕਹਿਣਾ ਚਾਹੋਗੇ?
ਵਿਰੋਧੀਆਂ ਨੂੰ ਕਹਿਣਾ ਉਹ ਆਪਣੀ ਤਿਆਰੀ ਕਰਨ, ਮੈਂ ਆਪਣੀ ਤਿਆਰੀ ਕਰੂੰਗਾ।
ਚਾਰ ਜੂਨ ਨੂੰ ਪਤਾ ਲੱਗ ਜੂ ਵਿਰੋਧੀਆਂ ਨੂੰ।